ਗਾਹਕ ਤੇ ਵੈਰੀ ਆਉਂਦਾ ਪੁੱਛ ਲਈਏ, ਸਿਆਣਾ ਉਹ ਹੁੰਦਾ।
ਹੋਰ
ਪੰਜ ਸੌ ਘੱਟ ਦੇ ਦੇ।
ਪੰਜ ਚਾਰ ਸੌ ਪਿੱਛੇ ਸੌਦਾ ਰਹਿ ਜਾਂਦਾ ਹੁੰਦਾ, ਢਾਈ ਢਾਈ ਸੌ ਘਟੇਗਾ।
ਕਿਹੜੇ ਕਿਹੜੇ ਨਗ ਨੇ? ਹੁਣ ਕਿੰਨੇ?
ਪੰਜ ਸੌ ਰੁਪਏ ਦੇ ਸਾਢੇ ਸੋਲਾਂ ਸਤਾਰਾਂ ਹਜ਼ਾਰ ਦੀਆਂ ਦਿੰਨੇ।
ਇੱਕ ਆ ਮੰਗਦਾ, ਇੱਕ ਪਰਲੀ ਨਹੀਂ ਦਿੰਦੇ।
ਸਾਰੇ ਕਰ ਰਾਜੂ, ਛੱਡ ਯਾਰ ਪਰਾਂ।
ਚੱਲ ਆ ਚੱਲ।
ਫੜਾ ਦੇ, ਉਹ ਫੜਾ ਦੇ।
ਹਾਂ, ਫਾਈਨਲ ਤਾਂ ਨਿਬੇੜ ਤਾਂ ਦਿੱਤਾ।
ਚੱਲ ਫਿਰ ਤੇਰੀ ਮਰਜ਼ੀ ਹੈ। ਕਿੰਨੇ ਇਹ ਰੱਖਣ ਵਾਲੇ ਨੂੰ ਦੇਣੀ ਆ
ਰੱਖਣ ਵਾਲੇ ਨੂੰ ਦੇਣੀ ਹੈ ਤਾਂ ਦੁੱਧ ਪੀਣ ਨੂੰ ਜਵਾਕ ਬਾਹਰ ਨਾ
ਲੈ ਕਿੱਲੀ ਕਿੱਲੀ ਲੈ ਜਾਓ,
ਬੋਲ ਫਲੀਆਂ
ਪੁੰਨਣ ਵਾਲੇ ਫਲੀਆਂ
ਲੈ ਜਾਓ,
ਕਿੰਨੇ?
ਕੈ ਰੁਪਈਆਂ ਦੀ ਹੈ
ਲੈ ਜਾਓ।
ਕੱਲੀ ਕਿੰਨੇ ਦੀ ਹੈ?
ਕਿੰਨੀ?
ਇਹ? ਅੱਠ ਦੀ ਦਿੰਨਾ
ਬੋਲ।
ਕੱਲੀ ਗਿਆਰਾਂ ਹਜ਼ਾਰ ਰੁਪਏ ਦੀ ਦੇਣੀ।
ਕੱਲੀ। ਇੱਕ ਮਿੰਟ,
ਵੀਹ ਇੱਕ ਮਿੰਟ, ਇੱਕ ਮਿੰਟ।
ਦਿੰਦਾ ਨਹੀਂ ਨਾ ਦੇ ਯਾਰ।
ਹਾਂ,
ਸੌਦੇ 'ਚ ਵੀਹ ਵਾਰੀ ਪੈਸੇ ਫੜਦੇ ਆ, ਵੀਹ
ਉਹ
ਦੇਖ ਬੈਠੇ ਭਾਈ, ਸਾਈ
ਵਾਰੀ ਮੋੜਦੇ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਫੜਾਈ ਨਹੀਂ।
ਇਹ ਨਾ ਕਹਿ ਤੂੰ ਪੈਸੇ ਫੜ ਲਏ ਮੈਂ,
ਉਹ ਨਹੀਂ, ਉਹ ਨਾ ਦੇ ਯਾਰ। ਹਾਂ
ਉਹ ਕੋਈ ਨਹੀਂ।
ਇਹ ਨਾ ਕਹਿ ਤੂੰ ਪੈਸੇ ਫੜ ਲਏ।
ਹਾਂ,
ਸੌਦੇ 'ਚ ਵੀਹ ਵਾਰੀ ਫੜਦੇ ਆ, ਵੀਹ ਵਾਰੀ ਮੋੜਦੇ ਆ। ਇਹ ਨਾ ਕਹਿ ਤੂੰ ਪੈਸੇ ਫੜ ਲਏ।
ਉਹ ਨਹੀਂ ਨਹੀਂ, ਉਹ ਨਹੀਂ ਗੱਲ ਮੁੱਲ ਉਹ
ਉਹ ਮੇਰਾ
ਦਿੰਦਾ ਪੈਸੇ ਤਾਂ ਨਹੀਂ ਕਿਤੇ ਜਾਂਦੇ ਯਾਰ, ਚੋਰ ਹੈ ਉਹ।
ਦੰਦਾ, ਉਹ ਕੀ ਜਾਂਦਾ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ? ਚੋਰ ਆ ਕੋਈ?
ਮੈਂ ਦੇਵਾਂ ਉਹਦੇ ਪੈਸੇ?
ਨਹੀਂ ਨਹੀਂ, ਕੋਈ ਨਹੀਂ ਬਾਬਾ, ਕੋਈ ਨਹੀਂ ਯਾਰ।
ਬਾਬਾ ਵਾਸਤੇ ਕਾਟੂ ਨੇ।
ਉਹਨਾਂ ਨੇ ਵੇਚਣੇ ਘਾਟੂ ਆ,
ਨਹੀਂ, ਮੈਂ ਕਾਟੂ ਵਾਲੇ 'ਚ ਨਹੀਂ ਮੈਂ ਦਿੰਦਾ। ਮੈਂ ਤੇ ਲੈ ਕੇ ਜੇ ਲੈ ਜਾਊਂਗਾ ਮੁੜ ਕੇ, ਕਾਟੂ ਵਾਲੇ 'ਚ ਨਹੀਂ ਦਿੰਦਾ ਮੈਂ।
ਓਏ ਅਸੀਂ ਵੀ ਪੱਟੇ ਸੱਟੇ ਲਾਣੇ ਆ ਗਾਹਾਂ ਕਿਸੇ ਨਾਲ।
ਨਹੀਂ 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 ਨਹੀਂ, ਅਸੀਂ ਨਹੀਂ ਦੇਣੀਆਂ ਕਾਟੂ ਵਾਲੇ 'ਚ।
ਸੌ ਹੁੰਦਾ ਜਾਂ ਸੋਲਾਂ ਹਜ਼ਾਰ ਦੀਆਂ ਦੇ।
ਉਹ ਨਾ ਯਾਰ,
ਚੱਕ ਜੇ ਹੈ ਇਰਾਦਾ ਤਾਂ ਪਾ ਦੇ।
ਓਏ ਆ ਜਾ।
ਨਾ ਰਹਿਣ ਦੇ, ਛੱਡ ਦੇ,
ਉਹ ਹੈ ਨਹੀਂ ਕੋਈ ਜਿੰਦ ਜਾਨ ਇਹਨਾਂ ਚ।
ਰਹਿਣ ਦੇ, ਫਾਇਦਾ ਨਹੀਂ।
ਹੈਂ, ਉਰੇ ਤਾਂ
ਫਿਰ ਇੱਧਰ ਆ, ਇੱਧਰ ਨੂੰ ਨਾ ਜਾ। ਕਿੰਨੇ ਦੀਆਂ
ਮੈਂ ਦੱਸਤਾ ਤੈਨੂੰ,
ਉਹ ਰਹਿਣ ਦੋ ਯਾਰ।
ਲਾਸਟ ਕਿੰਨੇ ਦੀਆਂ ਪਾਏਗਾ? ਮੌਕਾ ਹੁੰਦਾ, ਟਾਈਮ ਸੰਭਾਲੀਦਾ ਹੁੰਦਾ।
ਲਾਸਟ ਹੀ ਗਿਆ।
ਗਾਹਕ ਤੇ ਵੈਰੀ ਆਉਂਦਾ ਪੁੱਛ ਲਈਏ, ਸਿਆਣਾ ਉਹ ਹੁੰਦਾ।
ਹੋਰ
ਪੰਜ ਸੌ ਘੱਟ ਦੇ ਦੇ।
ਪੰਜ ਚਾਰ ਸੌ ਪਿੱਛੇ ਸੌਦਾ ਰਹਿ ਜਾਂਦਾ ਹੁੰਦਾ, ਢਾਈ ਢਾਈ ਸੌ ਘਟੇਗਾ।
ਕਿਹੜੇ ਕਿਹੜੇ ਨਗ ਨੇ? ਹੁਣ ਕਿੰਨੇ?
ਪੰਜ ਸੌ ਰੁਪਏ ਦੇ ਸਾਢੇ ਸੋਲਾਂ।
ਇੱਕ ਆ ਮੰਗਦਾ, ਇੱਕ ਪਰਲੀ ਰਸੜੀ ਆ, ਵੀਹ ਹਜ਼ਾਰ ਰੁਪਇਆ ਕਿਹਾ ਮੈਂ ਤਾਂ।
ਜਦ ਤੂੰ ਪਾਉਣਾ ਕਿੰਨੇ ਦੀਆਂ, ਮੈਨੂੰ ਇੱਕੇ ਵਾਰੀ ਕਹਿ ਦੇ ਹਾਂ ਨਾ ਹਾਂ ਨਾ।
ਉਹ ਜੀ ਕੀ ਹੈਗਾ ਯਾਰ, ਉਹ ਦੇਖ ਲੈ ਲਿੱਸੜ ਜੀ ਹੈਗੀ ਜਮਾਂ ਹੀ।
ਉਹ ਕਰ ਯਾਰ ਸਾਢੇ ਸੋਲਾਂ ਹੋ
ਉਹ ਨਾ ਯਾਰ,
ਲੈ ਫੜ।
ਨਹੀਂ ਦਿੰਦਾ ਬਾਬਾ, ਮਾਰ ਬਹੁਤ
ਉਹ ਰਹਿਣ ਦੇ ਯਾਰ,
ਜੇ ਦਿੰਦਾ ਹੈ।
ਪੈਂਦੀ ਆ ਜੀ, ਵੱਡੀ ਮਾਰ
ਰਹਿਣ ਦੇ, ਰਹਿਣ ਦੇ,
ਹੈਲੋ, ਆ ਗਿਆ।
ਪੈਂਦੀ ਬਾਬਾ।
ਰਹਿਣ ਦੇ ਬਾਈ, ਨਹੀਂ ਲੈਣੀ, ਛੱਡ ਦੇ, ਛੱਡ ਦੇ,
ਜਮੀ ਨਹੀਂ ਦੇਣੀਆਂ।
ਨਹੀਂ ਨਹੀਂ, ਮੰਡੀ ਬਾਹਰ ਪੈਂਦੀ ਆ, ਮੰਨਿਆ ਕਰ,
ਛੱਡ ਦੇ, ਛੱਡ ਦੇ ਰਾਜੂ, ਨਾ ਕਰ
ਹਾਂ, ਕੋਈ ਨੀ, ਇੱਕ ਥਾਂ ਲਾ ਲਓ,
ਬਾਲੀ
ਧੱਕਾ।
ਆਪਾਂ ਮੇਰਾ ਸੌਦਾ ਚੱਲੀ ਜਾਂਦਾ, ਮਿਲਦੇ ਆ ਆਪਾਂ।
ਵੱਡੀ ਮਾਰ ਪੈਂਦੀ ਬਾਬਾ। ਜੇ ਹੁੰਦੀ ਆ ਮੈਂ ਤੁਹਾਨੂੰ ਕੱਲ ਮੋੜੀਆਂ ਤੁਹਾਡੀਆਂ ਜੀ,
ਰਾਜੂ ਛੱਡ ਦੇ, ਨਹੀਂ ਧੱਕਾ ਨਾ ਕਰ ਧੱਕਾ ਬਾਈ,
ਆਉਣਾ ਆਉਣਾ, ਕੋਈ ਨਹੀਂ।
ਮੈਂ ਕੱਲ ਤੁਹਾਡੀ ਮੋੜੀ ਆ ਜੀ।
ਅੱਛਾ
ਕੋਈ ਫਾਇਦਾ ਨਹੀਂ। ਰਾਜੂ ਤੈਨੂੰ ਪਤਾ ਵੀ ਨਾ ਛੱਡ ਦੇ, ਹੈ ਹੀ ਨਹੀਂ ਤੈਨੂੰ ਵਾਲੀ ਗੱਲ, ਕੋਈ ਗੱਲ ਨਹੀਂ।
ਖੜ ਜਾ ਯਾਰ, ਖੜ ਜਾ ਦੋ ਮਿੰਟ। ਉਰੇ ਆ ਬਾਈ, ਲੈ
ਰਾਜੂ ਆਦਾ ਕੁਛ ਆ,
ਉਹ ਨਹੀਂ ਪਾਉਣੇ,
ਵੇਚੀ ਜਮੀ ਨਾ ਵੇਚੀ,
ਉਹਦੇ ਚ ਤਾਂ ਜਮਾ ਹੀ ਨਹੀਂ ਕੁਛ।
ਉਹ ਜਿਹਦਾ ਹੈ ਹੀ ਨਹੀਂ ਕੁਛ।
ਖੜ ਜਾ, ਖੜ ਜਾ, ਖੜ ਜਾ। ਲੈ ਵੇਚੀ ਨਾ ਵੇਚੀ, ਮਰਜ਼ੀ ਤੇਰੀ ਹੈ, ਸਾਡੀ ਨਹੀਂ ਹੁਣ।
ਹਾਂ,
ਪੂਰੀਆਂ ਸਤਾਰਾਂ ਹਜ਼ਾਰ ਦੀਆਂ ਦਿੰਨੇ।
ਨਹੀਂ ਦਿੰਦੇ।
ਸਾਰੇ ਕਰ ਰਾਜੂ, ਛੱਡ ਯਾਰ ਪਰਾਂ।
ਚੱਲ ਆ ਚੱਲ।
ਫੜਾ ਦੇ, ਉਹ ਫੜਾ ਦੇ।
ਹਾਂ, ਫਾਈਨਲ ਤਾਂ ਨਿਬੇੜ ਤਾਂ ਦਿੱਤਾ।
ਚੱਲ ਫਿਰ ਤੇਰੀ ਮਰਜ਼ੀ ਹੈ। ਦੇ ਦੇ, ਚੱਲ ਇੱਕ ਦੇ ਦੇ ਯਾਰ।
ਅੱਜ ਇਸੇ ਨਾ ਹੋਊ, ਅਕਲ ਹੀ ਦੇ ਦੇ।
ਕੱਲੀ ਲੈ ਜਾਓ,
ਕਿੰਨੇ ਇਹ ਰੱਖਣ ਵਾਲੇ ਨੂੰ ਦੇਣੀ ਆ
ਰੱਖਣ ਵਾਲੇ ਨੂੰ ਦੇਣੀ ਹੈ ਤਾਂ ਦੁੱਧ ਪੀਣ ਨੂੰ ਜਵਾਕ ਬਾਹਰ ਨਾ
ਲੈ ਜਾਓ, ਕਿੱਲੀ ਕਿੱਲੀ ਲੈ ਜਾਓ,
ਬੋਲ ਫਲੀਆਂ
ਪੁੰਨਣ ਵਾਲੇ ਫਲੀਆਂ
ਲੈ ਜਾਓ,
ਕਿੰਨੇ?
ਕੈ ਰੁਪਈਆਂ ਦੀ ਹੈ
ਲੈ ਜਾਓ।
ਕੱਲੀ ਕਿੰਨੇ ਦੀ ਹੈ?
ਕਿੰਨੀ?
ਇਹ? ਅੱਠ ਦੀ ਦਿੰਨਾ
ਬੋਲ।
ਕੱਲੀ ਗਿਆਰਾਂ ਹਜ਼ਾਰ ਰੁਪਏ ਦੀ ਦੇਣੀ, ਗਿਆਰਾਂ ਹਜ਼ਾਰ
ਕੱਲੀ ਹੈ?
ਲਾ ਦੇ।
ਉਰਾਂ ਕਰ ਹੱਥ।
ਉਹ ਦਸ ਦੀ ਕਹਿ ਕੇ ਤੂੰ ਗਿਆਰਾਂ ਕਹਿਣ ਲੱਗ ਗਿਆ।
ਦਸ ਦੀ ਮੰਗੀ ਤੀ ਤੈਂ ਵੀ ਦਸ ਦੀ ਇਹ ਲੈ ਜਾਓ ਕੱਲੀ। ਹੁਣ ਵੇਚੀਏ, ਕੱਚੀਆਂ ਗੱਲਾਂ ਨਾ ਕਰੀਏ, ਇੱਕ ਚ ਨਿਬੇੜ ਦੀਏ, ਮੰਨੇਗਾ?
ਵੇਚ ਦੂੰ।
ਪੂਰੀ ਲਾਉਂਦੀ ਹੋ ਗਈ।
ਚੱਕ,
ਉਹ ਰਾਜੂ ਯਾਰ
ਹਾਂ, ਛੱਡ ਓਏ ਗੁਆਰੂਆ,
ਚੱਲ ਬਸ ਠੀਕ ਆ ਯਾਰ।
ਦੱਸੋ ਬੱਬੇ ਨੂੰ ਮੜੇ ਸਲਾਹ ਕਰ ਲੈਣ ਦੋ,
ਮੜਾ ਧਾਰਾ ਧੂਰਾ ਤਾਂ ਮਾਰ ਕੇ ਵੇਖ।
ਉਹ ਤਾਰਾਂ ਹੈਗੀਆਂ।
ਮਾਰ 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 ਮਾਰ।
ਸਲਾਹ ਕਰ ਲੈਣ ਦੋ ਮੜੇ।
ਸਾਨੂੰ ਰਾਏ ਕਰ ਲੈਣ ਦੇ, ਤੈਨੂੰ ਦਿੰਨੇ ਰੱਖ।
ਆ ਰਹਿ ਬਣਾ ਲੈ,
ਉਹ ਜੇ ਸਲਾਹ ਕਰਨੀ ਆ,
ਹਜੇ ਰਹਿ ਪਿੱਛੇ ਹਜੇ।
ਕੋਈ ਨੀ, ਕਰ ਲੈ, ਕਰ ਲੈ,
ਰਾਏ ਤਾਂ ਕਰ, ਰਾਏ ਕਰਨੀ ਆ।
ਨਹੀਂ, ਮੈਂ
ਕਰ ਲੈ।
ਚੱਲ ਕੋਈ ਨਹੀਂ,
ਬੰਦਾ ਮੇਰਾ ਯਾਰ ਇਸ ਮੈਂ ਤਾਂ ਪੁੱਛ ਲੈਣ ਦੇ, ਮੈਂ ਸਲਾਹ ਕਰ ਲੈਣ ਦੇ ਉਹਨੂੰ।
ਲੈ ਰਾ ਤੂੰ ਫੜ ਪੈਸੇ।
ਹਾਂ ਹਾਂ, ਰਹਿ ਕਰ, ਦੋ ਮਿੰਟ ਚ
ਇਹ ਤਾਂ ਕੋਲੇ ਤਾਂ ਨਹੀਂ ਜਾਂਦਾ।
ਓਏ ਕੋਈ ਗੱਲ ਨਹੀਂ, ਤੈਨੂੰ ਇੱਕ ਸਕਿੰਟ 'ਚ ਹੀ ਦੱਸ ਦਿੰਨੇ ਆ।
ਦੱਸ ਬਈ।
ਇਹ ਨਹੀਂ ਮੁਕਰਾਊਗਾ ਯਾਰ, ਮੁੱਕਰ ਨਹੀਂ।
ਹਾਂ, ਐ ਕਿਵੇਂ ਕਰੋ?
ਐ ਕਿਵੇਂ ਮਕਰਾਊਗਾ ਇਹ?
ਓ ਮਾਲ ਤਾਂ ਸਾਡਾ ਯਾਰ, ਮੁਕਰਾਉਣ ਵਾਲੀ ਕਿਹੜੀ ਗੱਲ ਆ?
ਚੱਲ ਕੋਈ ਨਹੀਂ, ਇੱਕ ਮਿੰਟ ਮੈਨੂੰ ਤੋਰ ਕੇ ਵੇਖਣ ਤੇ ਛੱਡੀ ਮੜਾ, ਛੱਡੀ ਮੜਾ ਰਾਜੂ।
ਕਰਾਉਣ ਵਾਲੀ ਬਾਬਾ, ਮਾਲ ਹੀ ਇਹਨਾਂ ਦਾ ਹੈ ਬਾਬਾ, ਅਸੀਂ ਤਾਂ ਨਾਲ ਵਾਲੇ ਆਉਣ ਵਾਲੇ ਬਾਬਾ।
ਕਿ ਪੱਪੂ ਤੂੰ ਲੈ ਲੈ ਬਈ,
ਮੈਂ ਤਾਂ ਲਈਆਂ ਬਈ।
ਇਹ ਤਾਂ ਇੱਧਰ ਇੱਧਰ ਆਈ ਇਹਦਾ।
ਫੇਰ ਤੇਰੇ ਨਾਲ ਕਰ।
ਓਏ ਆ ਜਾ। ਕਿੱਧਰ ਹੈ ਬੱਕਰੀ?
ਰਾਜੂ ਉਰੇ ਆ ਮੇਰੇ ਕੋਲ ਯਾਰ।
ਚਮਨ ਦੱਸ
ਬੱਕਰੀ ਕਿੱਥੇ ਹੈ? ਕੌਣ ਕੌਣ ਆ?
ਉਹ ਨਹੀਂ ਘੱਟ ਮੈਂ ਉਹ ਉਹਨੇ ਵੀ ਵੇਚਣੀ ਆ ਅੱਗੇ ਯਾਰ ਦੱਸ, ਉਹਨੇ ਕਿਹੜਾ ਪੜਨ ਲਾਉਣੀ ਆ ਕੁਛ, ਉਹਨੂੰ ਵੀ ਰੋਟੀ ਛੱਡੋ।
ਉਹੀ ਚੈੱਕ ਕਰਨ ਗਿਆ।
ਚਿੱਟੀ ਬੱਕਰੀ ਵਾਲਿਆ।
ਐਂ ਨਹੀਂ ਕਰਦੇ ਹੁੰਦੇ ਬਸ ਜਿਹੜੇ ਕਹਤੇ ਠੀਕ ਆ, ਮੰਨ ਗੱਲ ਨੂੰ।
ਖੜ ਜਾ, ਕੋਈ ਨਹੀਂ, ਅਗਲੇ ਨੂੰ ਰਹਿ ਕਰ ਲੈਂਦੇ ਯਾਰ, ਆਪਾਂ ਕਿਸੇ ਦਾ ਇਤਰਾਜ਼ ਨਹੀਂ ਕਰਾਉਣਾ।
ਕਿੰਨੇ ਦੀ ਕਹਿਆ ਰਾਜੂ? ਨੌ ਦੀ?
ਨਹੀਂ ਨਹੀਂ ਨੌ ਦੀ ਕਹਿਤਾ ਬਸ
ਨੌ ਦਾ ਘੱਟ ਆ ਯਾਰ।
ਹਾਂ ਨੌ
ਨਹੀਂ ਘੱਟ, ਦਸ
ਮੈਂ ਤਾਂ ਦਸ, ਮੈਂ ਤਾਂ ਗਿਆਰਾਂ, ਮੈਂ
ਨਹੀਂ ਘੱਟ ਨੇ,
ਦਸ ਕਿਹਾ ਇਹਨੇ, ਨੌ
ਤਾਂ ਗਿਆਰਾਂ ਕਿਹਾ
ਨੌ ਦਾ
ਤੇ ਦਸ ਹੁਣ ਕੀ ਫਰਕ?
ਉਹਦਾ, ਗਿਆਰਾਂ ਕਿਹਾ
ਘੱਟ ਆ ਯਾਰ।
ਕਸਰ ਕੀ ਰਹਿ ਗਈ?
ਉਹਨੇ ਨਹੀਂ
ਮੈਂ ਉਹਦਾ ਤਾਂ ਗਿਆਰਾਂ
ਹਾਂ,
ਕਸਰ ਕੀ ਰਹਿ
ਵੇਚਣੀ ਅੱਗੇ,
ਕਿਹਾ ਤਾਂ ਮੈਂ ਮੈਂ
ਗਈ?
ਉਹਨੇ ਵੇਚਣੀ ਨਹੀਂ ਅੱਗੇ
ਤਾਂ ਉਹਦਾ ਗਿਆਰਾਂ
ਤੈਂ ਕਿੰਨੇ ਦੀ ਕਿਹਾ?
ਕਸਰ ਕੀ ਰਹਿ ਗਈ?
ਕਿਹਾ, ਮੈਂ ਤਾਂ ਗਿਆਰਾਂ ਮੰਗਿਆ ਉਹਦਾ
ਕੁਛ
ਕਸਰ ਕੀ ਰਹਿ ਗਈ?
ਤਾਂ।
ਵੀ ਨਹੀਂ।
ਦਸ ਦੀ ਲੈ ਜਾਓ।
ਇੱਕ ਮਿੰਟ ਯਾਰ ਰਾਜੂ, ਮੈਂ ਤੈਨੂੰ ਕੀ ਕਿਹਾ ਸੀ?
ਨਾ ਯਾਰ
ਨਹੀਂ ਹੋਣੇ ਹੋਣ ਦੇਣੀ ਬੰਦੇ ਨੇ, ਰਹਿਣ ਦੇ, ਛੱਡ ਖੜਾ ਯਾਰ।
ਨਹੀਂ ਵੱਡੇ ਭਾਈ, ਮੈਂ ਯਾਰ ਮੇਰਾ
ਨਹੀਂ ਨਹੀਂ, ਤੂੰ ਆਪਦੀ
ਹੋਣ ਕਿਵੇਂ ਨਹੀਂ ਦੇਣੀ?
ਪਾਰਟਨਰ ਬੰਦਾ ਯਾਰ,
ਜ਼ਬਾਨ ਨਾਲ ਸਾਈ ਨਹੀਂ ਫੜੀ ਯਾਰ, ਸਾਈ ਨਹੀਂ ਫੜੀ
ਵਾਹ ਫੜ ਆ, ਫੜ
ਯਾਰ ਪੈਸੇ ਤਾਂ ਵੀਹ ਵਾਰੀ ਫੜ
ਤੇ ਕੋਈ ਗੱਲ ਨਹੀਂ, ਰੱਖ ਯਾਰ,
ਓਏ
ਲੈਂਦੇ ਆ ਯਾਰ।
ਛੱਡ ਯਾਰ।
ਕੋਈ ਨਹੀਂ ਫਿਰ,
ਉਹ ਇਹ ਨਾ
ਤੈਨੂੰ ਮੈਂ ਕੀ ਕਿਹਾ? ਹੋ ਗਈ ਨਾ ਉਹੀ ਗੱਲ।
ਓਏ
ਤੂੰ ਨਾ ਹੁਣ
ਦੱਸ ਬਾਈ ਨੇ ਸਾਈ ਫੜ ਕੇ ਤੂੰ ਕਹੀ ਜਾਣਾ ਮੈਂ
ਕੋਈ ਨਹੀਂ, ਆ ਤਾਂ
ਸਾਈ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦਿੰਦਾ ਨਹੀਂ, ਨਾ ਦੇ ਯਾਰ।
ਨਹੀਂ ਦਿੰਦਾ,
ਹਾਂ
ਸੌਦੇ 'ਚ ਵੀਹ ਵਾਰੀ ਪੈਸੇ ਫੜਦੇ ਆ, ਵੀਹ
ਉਹ
ਦੇਖ ਵੱਡੇ ਭਾਈ, ਸਾਈ
ਵਾਰੀ
ਕੋਈ ਨਹੀਂ, ਕੋਈ ਨਹੀਂ,
ਫੜਾਈ ਨਹੀਂ,
ਮੋੜਦੇ ਆ।
ਕੋਈ ਨਹੀਂ,
ਓਏ ਨਹੀਂ ਦਿੰਦੇ ਯਾਰ ਬੱਕਰੀ
ਇਹ ਨਾ ਕਹਿ ਤੂੰ ਪੈਸੇ ਫੜ ਲੈ, ਮੈਂ
ਉਹ ਨਾ ਦੇ ਯਾਰ। ਹਾਂ
ਨਹੀਂ
ਉਹ ਕੋਈ ਨਹੀਂ।
ਇਹ ਨਾ ਕਹਿ ਤੂੰ ਪੈਸੇ ਫੜ ਲੈ।
ਹਾਂ,
ਸੌਦੇ 'ਚ ਵੀਹ ਵਾਰੀ ਫੜਦੇ ਆ, ਵੀਹ ਵਾਰੀ ਮੋੜਦੇ ਆ। ਇਹ ਨਾ ਕਹਿ ਤੂੰ ਪੈਸੇ ਫੜ ਲੈ।
ਉਹਨੇ ਨਹੀਂ ਉਹ ਨਹੀਂ ਗੱਲ, ਮੁੱਲ
ਤੂੰ ਕਹਿ ਹੋ ਗਈ,
ਉਹ ਮੇਰਾ ਹਿੱਸੇਦਾਰ ਆ ਪਾਰਟਨਰ।
ਮੁੱਲ ਨਹੀਂ ਘੱਟ ਲਾਇਆ।
ਬਾਅਦ ਚ ਉਹਨੇ ਪੁੱਛਿਆ ਕਿ ਯਾਰ ਸੌਦਾ ਹੋ ਗਿਆ ਸੀਗਾ ਯਾਰ, ਰਾਜੂ ਨੇ ਕਰਵਾਇਆ ਸੌਦਾ।
ਮੈਂ ਤੇਰੇ ਤੋਂ ਗਿਆਰਾਂ ਹਜ਼ਾਰ ਮੰਗਿਆ ਨਾ। ਨਹੀਂ ਨਹੀਂ, ਹੋ ਕੇ ਹੋ ਕਾਹਦਾ ਗਿਆ ਯਾਰ?
ਇਹਨੇ ਉਹ ਇਹਦੇ ਨਾਲ ਦੇ ਨਹੀਂ ਰਹਿਣੀ।
ਯਾਰ ਜਾਂ ਤੇਰੇ ਤੋਂ ਹੱਥ 'ਚ ਪੈਸਾ ਫੜ ਲਿਆ ਤਾਂ ਸੌਦਾ ਹੋ ਗਿਆ ਤੇਰਾ ਯਾਰ।
ਉਹ ਛੱਡ ਯਾਰ, ਆਪਾਂ ਕਲੇਸ਼ ਨਾਲ ਨਹੀਂ ਚੀਜ਼ ਲੈਣੀ, ਕਲੇਸ਼ ਨਾਲ ਨਹੀਂ ਲੈਣੀ ਰਾਜੂ, ਰਹਿਣ ਦੇ ਯਾਰ,
ਹੱਦ ਹੋ ਗਈ ਤੇਰੇ ਵਾਲੀ।
ਖੜ ਜਾ ਯਾਰ, ਓਏ ਐ ਨਾ
ਮੈਂ ਲੈਂਦਾ ਹੀ ਨਹੀਂ, ਨੌ ਦੀ ਵੀ ਨਹੀਂ ਲੈਂਦਾ
ਓਏ ਤਾਂ ਮੈਂ ਰੱਖੂੰਗਾ ਘਰੇ, ਦੇਣੀ ਨਹੀਂ ਹੈਗੀ
ਭੱਜ, ਮੈਂ ਲੈ ਕੇ ਕਾਹਨੂੰ
ਹਾਂ, ਮੈਨੂੰ
ਬੱਕਰੀ, ਲੈ ਕੇ ਜਾ ਘਰੇ
ਲੈ ਮੈਂ
ਪਤਾ ਸੀ,
ਲੈ ਕੇ ਜਾਵਾਂਗੇ ਯਾਰ, ਮੈਂ
ਇਹ ਪਹਿਲਾਂ
ਮੈਨੂੰ ਪਹਿਲੇ ਉਹਦੇ ਪਤਾ ਲੱਗ ਗਿਆ
ਰੱਖੂੰਗਾ ਯਾਰ
ਘਰੋਂ ਹੀ ਆਈ ਆ।
ਸੀ ਨਹੀਂ ਨੇ ਹੁਣ ਦੇਣੀ ਇਹਨੇ।
ਓਏ ਖੜ ਜਾ, ਐ ਨਾ ਮੁੱਕਰ।
ਓ ਕੋਈ ਗੱਲ ਨਹੀਂ। ਓਏ ਯਾਰ ਤੂੰ ਯਾਰ ਇਹ ਗੱਲ ਕਿਹੜੀ ਕਰੀ ਜਾਂਦਾ?
ਹਾਂ
ਇਹ
ਚੱਲ ਲਿਖਾਈ
ਕੋਈ ਨਹੀਂ, ਕੋਈ
ਨਹੀਂ ਦਿੰਦੇ ਨਹੀਂ
ਕਰਾ ਦੂੰ।
ਜੇ ਤੇਰੇ ਤੋਂ ਪੈਸਾ
ਹੈਗੇ
ਕੋਈ ਨਹੀਂ, ਕੋਈ
ਨਹੀਂ,
ਯਾਰ।
ਲੜਿਆ ਨਹੀਂ ਕਰਦੇ।
ਦਸ ਹਜ਼ਾਰ ਤੋਂ ਸੌ ਰੁਪਿਆ ਵੀ ਨਹੀਂ ਯਾਰ ਘੱਟ, ਦਸ ਹਜ਼ਾਰ ਤੋਂ ਸੌ ਵੀ ਨਹੀਂ ਘੱਟ,
ਮੈਂ ਕਲੇਸ਼ ਨਾਲ ਲੈਂਦਾ ਹੀ ਨਹੀਂ, ਕਲੇਸ਼ ਵਾਲੀ ਚੀਜ਼ ਲੈਂਦਾ ਹੀ ਨਹੀਂ।
ਜੇ ਮੈਂ ਤੇਰੇ ਤੋਂ ਹੱਥ 'ਚ ਸੌਦਾ ਫੜ ਲਿਆ, ਤੇਰਾ ਸੌਦਾ ਹੋ ਗਿਆ।
ਤੂੰ ਨਾ ਦੇ, ਦੇਖ ਅੰਕਲ, ਤੂੰ
ਮੈਂ ਤੂੰ ਹੈ
ਤੂੰ ਐ ਕਰ ਓਏ, ਲੈ ਗੱਲ
ਸੌ ਵੀ ਨਹੀਂ,
ਲੜਦੇ ਕਿਉਂ ਆ ਯਾਰ?
ਸੁਣ ਓਏ, ਚੁੱਪ
ਸੌਦੇ 'ਚ
ਸੌ ਵੀ
ਕਰ, ਚੁੱਪ
ਵੀਹ ਵਾਰ
ਨਹੀਂ ਰਾ
ਕਰ ਓਏ, ਖੜ ਜਾ।
ਦਸ ਹਜ਼ਾਰ ਤੋਂ ਘੱਟ ਸੌ ਰੁਪਿਆ
ਚੁੱਪ
ਨਹੀਂ, ਮੈਂ ਦਿੰਦਾ ਨਹੀਂ,
ਲੈ
ਕਰ ਤੂੰ।
ਦਿੰਦਾ ਵੱਡੇ ਭਾਈ,
ਕਰੀ ਬਾਈ, ਓ
ਹੋਰ ਹਾਂ
ਨਹੀਂ ਦਿੰਦਾ ਮੈਂ,
ਲੈਣ ਮੈਂ ਤੈਨੂੰ ਵੀ ਨਹੀਂ ਦਿੰਦਾ ਹੁਣ, ਬੱਕਰੀ ਮੈਂ ਲਿਜਾਊਂ।
ਨਾ ਲੈ
ਆਵਰਾ ਆਵਰਾ, ਮੈਂ ਲਿਜਾਊਂ।
ਲੈ ਜਾ।
ਆ ਜਾ, ਆ
ਨਹੀਂ ਦਿੰਦਾ ਮੈਂ।
ਆ
ਜਾ, ਆ ਜਾ।
ਦਸ ਦਸ
ਰਾਜੂ ਤੂੰ ਲੈ
ਮੈਂ ਲਊਂ,
ਦਸ ਦਸ
ਨਾ, ਰਾਜੂ ਨੂੰ
ਮੈਂ ਲਊਂ, ਮੈਂ
ਦਸ ਦਸ ਦਸ
ਕਾਪੀ ਨਹੀਂ ਦੇਗਾ।
ਲਊਂ, ਲੈਣ ਤੈਨੂੰ ਵੀ ਨਹੀਂ ਦਿੰਦਾ।
ਦਸ ਦਸ।
ਜਾਂ ਨਿਬੜ ਗਈ, ਲਿਖਾਈ ਕਰਾ ਦੀ ਸਾਢੇ ਨੌ ਚ,
ਨਾ ਨਾ,
ਉਹ ਨਹੀਂ ਨਹੀਂ
ਆਪ ਕਰਾ ਦੀ ਲਿਖਾਈ ਦੋਵੇਂ ਪਾਸਿਓਂ
ਦਸ ਤੋਂ ਘੱਟ ਨਹੀਂ ਦਿੰਦਾ। ਨਹੀਂ, ਦਸ ਤੋਂ ਘੱਟ ਨਹੀਂ ਦਿੰਦਾ ਜੀ, ਨਹੀਂ ਦਿੰਦਾ,
ਰਾਜੂ, ਨਹੀਂ ਮੈਂ ਲੈਣੀ ਬਾਈ ਯਾਰ, ਮੈਂ ਨੌ ਦੀ ਵੀ
ਨਹੀਂ ਹੋਣਾ ਸੌਦਾ।
ਨਹੀਂ ਦਿੰਦਾ,
ਸਾਢੇ
ਨਹੀਂ ਲੈਂਦਾ, ਛੱਡ
ਨਹੀਂ ਨਹੀਂ
ਨੌ ਦੀ।
ਖੜਾ।
ਹੁੰਦਾ ਜੀ, ਨਹੀਂ ਹੁੰਦਾ ਜੀ,
ਨਹੀਂ ਯਾਰ ਰਾਜੂ, ਛੱਡ ਯਾਰ, ਸੌਦਾ ਕਰਕੇ ਬੰਦਾ,
ਪੰਜ ਚਾਰ ਸੌ ਪਿੱਛੇ ਰੱਖੀ ਜਾਂਦੇ ਆ,
ਨਹੀਂ ਹੁੰਦਾ ਜੀ,
ਮੈਂ
ਸਿਆਣਪਾ ਹੈ ਕੁਛ।
ਨਹੀਂ ਹੁੰਦਾ ਜੀ।
ਤੈਨੂੰ ਕੀ ਕਿਹਾ ਸੀ ਉਹੀ ਗੱਲ।
ਲੈ ਹੁਣ ਨੌ ਦੀ ਇਹਨੂੰ ਦੇ ਦੇ, ਦਸ ਦੀ ਹੁਣ ਦਸ ਦੀ ਇਹਨੂੰ ਦੇ ਦੇ।
ਮੇਰਾ ਕੋਈ ਨਹੀਂ, ਮੈਂ ਦੇ ਦੂੰਗਾ ਜੀ ਇਹਨੂੰ, ਕੋਈ ਗੱਲ ਨਹੀਂ,
ਕਿਉਂ ਬਈ, ਸਾਡਾ ਤਾਂ ਕੋਈ ਕਸੂਰ ਨਹੀਂ ਹੁਣ।
ਕੋਈ ਨਹੀਂ, ਦੇ ਦੂੰਗਾ ਜੀ, ਦੇ ਦੂੰਗਾ, ਕੋਈ ਗੱਲ ਨਹੀਂ। ਵੱਡੇ ਭਾਈ
ਐ ਮਖਰਾ ਦਿੰਦੇ ਨੇ, ਕਰ ਲੈ ਸੌਦਾ।
ਜਦ ਨਹੀਂ ਚੰਗੀ ਹੁੰਦੀ ਬੋਲਦਾ ਨਹੀਂ।
ਮੈਂ ਤੈਨੂੰ ਕਹਿੰਦਾ ਵੀ ਹੋ ਗਈ ਵੀਰੇ, ਆ ਲੈ ਜਾਓ ਫੜ ਕੇ
ਇਹਦਾ ਲੈ ਕੇ
ਫੜ ਕੇ ਜਾਂਦੇ ਹੁੰਦਾ
ਉਹ ਲਈ ਜਾਂਦਾ, ਕੋਈ ਕਾਹਲੀ ਹੋ ਗਈ ਤੈਨੂੰ?
ਸੋਲਾਂ ਦੋ ਲਿਖਾਈ।
ਤੁਹਾਡੇ ਤੁਹਾਡੇ ਦੋ ਨਾਗ ਨੇ ਵੀਰ,
ਐਨ ਹੋ ਯਾਰ।
ਹੂੰ, ਕਮਾਲ ਹੈ।
ਹਾਂ, ਇੱਕ
ਇਹ ਵੀ ਹੋ ਗਈ।
ਨਹੀਂ ਨਹੀਂ ਹੋਈ ਤਾਂ ਨਹੀਂ ਆਪਾਂ ਨੂੰ ਪੱਟੀ ਦੰਦ ਜੀ ਰਾਜੂ।
ਇੱਕ ਦੀ ਲਿਖਾਈ ਇਹ
ਖੜ ਜਾ,
ਇਹਦਾ ਮੈਂ ਦੇ ਦੇ ਨਾ ਪਹਿਲਾਂ ਤੁਹਾਨੂੰ ਲਿਖਾਈ ਆ ਕੇ ਦੇ।
ਇਹਦੀ ਲਿਖਾਈ ਇਹ ਕਿਹੜੀ ਦੇ
ਕਰੀਏ ਕਰੀਏ ਇਹਨੂੰ।
ਉਹ ਬਾਈ ਕਿੱਧਰ ਗਿਆ? ਲੈ ਫੜਾ ਕੰਨ ਯਾਰ, ਉਹਨਾਂ ਦੇ ਵੀ
ਦੱਸ ਦੀ।
ਲੈ ਦੱਸ ਦੀ ਦਿਓ ਜੀ, ਆਜੋ ਖੋਲੋ।
ਲੈ ਕੱਢੋ ਦਸ ਹਜ਼ਾਰ ਰੁਪਇਆ।
ਉਹ ਦਿੰਦਾ ਪੈਸੇ ਤਾਂ ਨਹੀਂ ਕਿਤੇ ਜਾਂਦੇ ਯਾਰ, ਚੋਰ ਹੈ ਉਹ।
ਉਹ ਦੰਦਾ ਉਹ ਕੀ ਬੋਲੀ ਜਾਂਦਾ ਓਏ, ਚੋਰ ਆ ਕੋਈ?
ਮੈਂ ਦੇਵਾਂ ਉਹਦੇ ਪੈਸੇ?
ਉਹ ਲੈ ਜਾ, ਕੋਈ ਗੱਲ ਨਹੀਂ ਰਾਜੂ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਨਹੀਂ ਬਾਬਾ, ਕੋਈ ਨਹੀਂ ਯਾਰ।
ਆਪਣਾ ਮਾਲ ਖੜਿਆ
ਬਾਬਾ ਦੋ ਮਿੰਟ ਤਾਂ ਖੜਾ,
ਨਾ ਨਾ,
ਗਿਣ ਕੇ ਦੇ ਵੀ ਪੈਸੇ।
ਮੈਂ ਤਾਂ ਤੋਂ ਘੱਟ ਘੱਟ
ਆਪ ਹੀ ਕਰ ਲੈ ਗੱਲ।
ਸਹੀ ਸਹੀ
ਕਾਲੀ ਨਹੀਂ ਕਰੀ, ਕਾਲੀ ਸਾਪਾਂ ਨੇ ਕਾਹਦੀ ਕਰੀ ਯਾਰ?
ਵੇਚਤੀ ਉਹਦੇ ਉੱਤੇ ਹੀ ਖੜੇ ਤੇ ਲੈਣ ਉਹਨੂੰ ਨਹੀਂ ਦਿੱਤੀ।
ਉਹਨਾਂ ਨਹੀਂ ਆਪਾਂ
ਕੋਈ ਗੱਲ ਨਹੀਂ, ਲੈ ਜਾ ਯਾਰ, ਅਸੀਂ
ਨਿਗਾਹ ਨਿਗਾਹ ਦੀ ਗਿਣਤੀ ਰੱਖ।
ਹੈ ਜੀ ਦੱਸ ਦੀ।
ਤੈਨੂੰ ਕਦੋਂ ਕਹਿੰਦੇ ਆ ਯਾਰ?
ਉਹ ਬੱਚਾ ਬੁੱਚਾ ਇਹਦਾ ਕੋਈ
ਇਹਦਾ ਕੁਛ ਨਹੀਂ, ਇਹਦਾ ਕੱਲੀ ਹੋਊ।
ਨਹੀਂ, ਬਰੰਗ ਚਿੱਠੀ ਹੈ ਤਾਂ ਇਹ ਤਾਂ ਬਰੰਗ ਚਿੱਠੀ ਨਾ ਹੈਗੀ।
ਇਹਦਾ ਕੁਛ ਨਹੀਂ, ਕੱਲੀ ਆ ਤਾਂ ਇਹਦਾ ਰੰਗ ਚਿੱਟੇ।
ਸਾਂਭ ਕੇ ਪਾ ਵੀ ਪੈਸੇ ਥੱਲੇ।
ਆ ਮਾਰ ਲੈ ਖਾਣਾ।
ਲੈ ਨੇੜੇ ਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫੜ ਕੇ ਸਤਾਰਾਂ ਹਜ਼ਾਰ ਰੁਪਏ ਦੀ ਜਮਾ ਵੇਚਣ ਵਾਲੀ ਗੱਲ ਹੈ।
ਲਓ ਜੀ ਦਸ ਹਜ਼ਾਰ।
ਚੱਕੋ ਮਹਾਰਾਜ ਲੈ ਜਾਓ। ਖੁਸ਼ ਹੋ ਜੀ?
ਆ ਚੱਕ ਲੈ, ਤੁਹਾਡੀ ਬਣੇ ਵਿੱਚ
ਲੈ
ਬਸ ਠੀਕ ਆ, ਠੀਕ ਆ,
ਕਰ ਲਓ।
ਵੀ ਸੌ ਮੈਨੂੰ ਦੇ ਦੀ ਤੂੰ।
ਪਰਮਾਤਮਾ ਤੁਹਾਨੂੰ ਵਾਧਾ ਕਰੇ, ਕੋਈ ਗੱਲ ਨਹੀਂ।
ਸੌ ਤੁਸੀਂ ਕਰ ਲਓ, ਕੋਈ ਨਹੀਂ, ਆਪਾਂ ਤਾਂ ਵੀ ਨਾਰਾਜ਼ ਨਹੀਂ ਕਰਦੇ।
ਕੋਈ ਖੁਸ਼ ਰਹਿ ਤੇ ਤੋਂ ਮੰਗੇ ਵੀ ਨਹੀਂ ਦਿਸਦਾ।
ਨਹੀਂ, ਕੋਈ ਨਹੀਂ ਤਾਂ ਕੀ ਬੰਬ ਆ ਇਹ।
ਅਸੀਂ ਇਹੋ ਜਿਹੇ ਬੰਦੇ ਨਹੀਂ ਹੈਗੇ।